Welcome to my channel. ਅੱਜ ਅਸੀਂ ਅੰਬਾਂ ਤੋਂ ਇੱਕ ਨਵੀਂ ਰੈਸਪੀ ਤਿਆਰ ਕਰਾਂਗੇ, ਜਿਹੜੀ ਕਿ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਵੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਪਸੰਦ ਵੀ ਕੀਤੀ ਜਾਂਦੀ ਹੈ। ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਆ ਔਰ ਅਸੀਂ ਵੀ ਸਾਰੇ ਜਣੇ ਜਿਹੜੇ ਹੈਗੇ ਆ ਘਰ 'ਚ, ਬਜ਼ੁਰਗ ਵੀ ਹੋਣ ਤਾਂ ਉਹ ਤਾਂ ਬਹੁਤ ਪਸੰਦ ਕਰਦੇ ਆ। ਉਹ ਤਾਂ ਇਹ ਪ੍ਰੈਫਰ ਕਰਦੇ ਆ ਕਿ ਅਸੀਂ ਰੋਟੀ ਵੀ ਇਹਦੇ ਨਾਲ ਹੀ ਖਾਣੀ ਆ। ਹੁਣ ਦੇਖੋ ਅਸੀਂ ਕਿਹੜੀ ਚੀਜ਼ ਅੰਬਾਂ ਤੋਂ ਬਣਾ ਰਹੇ ਆ। ਉਸ ਵਾਸਤੇ ਜਿਹੜੇ ਆ ਅੰਬ ਆ, ਸਾਨੂੰ ਬਿਲਕੁਲ ਕੱਚੇ ਅੰਬ ਚਾਹੀਦੇ ਆ। Raw mango ਅਸੀਂ ਲਵਾਂਗੇ। ਆਓ ਦੇਖੀਏ ਅਸੀਂ ਇਹ ਕਿਸ ਤਰ੍ਹਾਂ ਤਿਆਰ ਕਰਦੇ ਆ। ਹਾਂਜੀ, ਮੈਂ ਅੱਧਾ ਕਿਲੋ ਅੰਬ ਲੈ ਲਏ ਆ। ਹੁਣ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਧੋ ਲਵਾਂਗੇ, ਕਿਉਂਕਿ ਬਾਜ਼ਾਰੋਂ ਅੰਬ ਅਸੀਂ ਲੈ ਕੇ ਆਉਂਦੇ ਆ ਤੇ ਇਹ ਗੰਦੇ ਹੁੰਦੇ ਆ। ਅੱਜ ਕੱਲ੍ਹ ਬਰਸਾਤ ਦਾ ਵੀ ਮੌਸਮ ਆ ਤੇ ਸਾਨੂੰ ਜਿਹੜੀ ਵੀ ਚੀਜ਼ ਜਿਹੜੀ ਬਾਜ਼ਾਰੋਂ ਅਸੀਂ ਲਈਏ, ਉਹਨੂੰ ਧੋ ਲੈਣਾ ਚਾਹੀਦਾ ਅੱਛੀ ਤਰ੍ਹਾਂ। ਹੁਣ ਅਸੀਂ ਇਹਨੂੰ ਪਹਿਲਾਂ ਵਾਸ਼ ਕਰ ਲਈਏ। ਅਸੀਂ ਜਿਹੜੇ ਅੰਬ ਆ, ਇਹਨਾਂ ਨੂੰ ਇਸ ਤਰ੍ਹਾਂ ਮਲ ਮਲ ਕੇ ਅੱਛੀ ਤਰ੍ਹਾਂ ਧੋਵਾਂਗੇ ਤਾਂ ਕਿ ਇਹਨਾਂ ਦੇ ਉੱਪਰ ਜੇ ਕੋਈ ਵੀ ਗੰਦਗੀ ਲੱਗੀ ਹੋਵੇ, ਉਹ ਸਾਫ਼ ਹੋ ਸਕੇ। ਹਾਂਜੀ, ਅੰਬ ਅਸੀਂ ਅੱਛੀ ਤਰ੍ਹਾਂ ਧੋ ਕੇ ਤਿਆਰ ਕਰ ਲਏ ਆ। ਹੁਣ ਅਸੀਂ ਅਗਲਾ ਸਟੈਪ ਕਰਦੇ ਹਾਂ। ਇੱਧਰ ਅਸੀਂ ਇੱਕ ਬਰਤਨ ਲੈ ਲਿਆ ਆ, ਉਹ ਵੀ ਮਿੱਟੀ ਦਾ ਲਿਆ ਆ। ਅਸੀਂ ਉਹਦੇ ਵਿੱਚ ਇੱਕ ਇੱਕ ਕਰਕੇ ਅੰਬ ਜਿਹੜੇ ਆ ਪਾ ਲਾਂਗੇ। ਇਹਨਾਂ ਅੰਬਾਂ ਨੂੰ ਅਸੀਂ ਹੁਣ ਉਬਾਲਾਂਗੇ ਚੰਗੀ ਤਰ੍ਹਾਂ, ਜਿੰਨੀ ਦੇਰ ਤੱਕ ਇਹ ਸੌਫਟ ਨਹੀਂ ਹੋ ਜਾਂਦੇ। ਹਾਂਜੀ, ਅਸੀਂ ਪਾਣੀ ਓਨਾ ਪਾਉਣਾ ਹੈ ਜਿੰਨੀ ਦੇ ਵਿੱਚ ਇਹ ਸਾਰੇ ਅੰਬ ਜਿਹੜੇ ਆ ਡੁੱਬ ਜਾਣ। ਇਸ ਤਰ੍ਹਾਂ ਜਿਹੜੇ ਅੰਬ ਆ ਦੇਖੋ ਡਿਪ ਹੋਏ ਪਏ ਆ। ਇਹ ਬਿਲਕੁਲ ਡਿਪ ਹੋਣੇ ਚਾਹੀਦੇ ਆ ਤਾਂ ਕਿ ਇਹਨਾਂ ਨੂੰ ਅੱਛੀ ਤਰ੍ਹਾਂ ਸੌਫਟ ਕੀਤਾ ਜਾ ਸਕੇ। ਇਹ ਜਿਹੜੀ ਰੈਸਪੀ ਆ, ਇਹਨੂੰ ਗਰਮੀਆਂ ਦੇ ਵਿੱਚ ਜ਼ਰੂਰ ਆਪਾਂ ਨੂੰ ਖਾਣਾ ਚਾਹੀਦਾ ਆ। ਇਹ ਹਾਜ਼ਮੇ ਵਾਸਤੇ ਵੀ ਵਧੀਆ ਹੁੰਦੀ ਹੈ ਔਰ ਜੇ ਲੂ ਲੱਗੀ ਹੋਵੇ ਤਾਂ ਫਿਰ ਵੀ ਇਹ ਜਿਹੜੀ ਸਾਨੂੰ ਬਣਾ ਕੇ ਖਾਣੀ ਚਾਹੀਦੀ ਆ। ਜਿਹੜੀ ਆਪਾਂ ਨੂੰ ਲੂ ਲੱਗ ਜਾਂਦੀ ਹੈ ਜਾਂ ਵੈਸੇ ਇਹਨਾਂ ਦਿਨਾਂ 'ਚ ਬਰਸਾਤਾਂ 'ਚ ਵੀ ਗਰਮੀ ਲੱਗਦੀ ਹੈ, ਤੇ ਇਹ ਠੰਡੀ ਹੁੰਦੀ ਹੈ ਖਾਣ ਵਿੱਚ। ਹੁਣ ਆਪਾਂ ਦੇਖਦੇ ਇਹਨਾਂ ਨੂੰ ਉਬਾਲ ਲਈਏ ਪਹਿਲਾਂ। ਹਾਂਜੀ, ਇੱਕ ਵਾਰੀ ਚੈੱਕ ਕਰ ਲੈਂਦੇ ਆ ਅੰਬ ਸਾਡੇ ਜਿਹੜੇ ਆ ਕਿੰਨੇ ਕੁ ਹੋਏ ਆ। ਦੇਖੋ, ਚੇਂਜ ਹੋ ਗਿਆ ਕਲਰ। ਹਾਂਜੀ, ਆਪਾਂ ਇਹਨੂੰ ਪਹਿਲਾਂ ਦਸ ਮਿੰਟ ਪਕਾ ਲਿਆ ਆ ਤੇ ਇਹ ਜਿਹੜੇ ਮੈਂਗੋ ਆ ਜਿਹੜੇ ਸਾਡੇ ਸੌਫਟ ਹੋ ਜਾਣਗੇ। ਹਾਂਜੀ, ਅਸੀਂ ਕਰਦੇ ਇਸ ਤਰ੍ਹਾਂ ਕਰਕੇ ਦੇਖ ਲੈਣੀ। ਹੱਲੇ ਅਜੇ ਬਹੁਤ ਸਖਤ ਆ ਇਹ, ਇਹਨੂੰ ਦਸ ਤੋਂ ਪੰਦਰਾਂ ਮਿੰਟ ਹੋਰ ਲੱਗਣਗੇ, ਫਿਰ ਇਹ ਸੌਫਟ। ਹਾਂਜੀ, ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਇਸ ਤਰ੍ਹਾਂ ਹੀ ਉਬਲਣਾ ਚਾਹੀਦਾ ਹੈ, ਫਿਰ ਇਹ ਅੱਛੀ ਤਰ੍ਹਾਂ ਪੱਕ ਕੇ ਤਿਆਰ ਹੋਣਗੇ। ਆਪਾਂ ਚੈੱਕ ਕਰ ਲੈਂਦੇ ਆ।
ਕਿਸੇ ਤਿੱਖੀ ਕਰਦ ਨਾਲ ਆਪਾਂ ਚੈੱਕ ਕਰ ਸਕਦੇ ਹਾਂ। ਹਲਕੇ ਇਹ ਜਿਹੜੇ ਆ ਕੱਟ ਹੋ ਰਹੇ ਆ, ਬਸ ਦੋ ਤੋਂ ਤਿੰਨ ਮਿੰਟ ਹੁਣ ਸਾਨੂੰ ਹੋਰ ਲੱਗਣਗੇ। ਹਾਂਜੀ, ਅੰਬ ਜਿਹੜੇ ਆ ਬਿਲਕੁਲ ਕਲਰ ਚੇਂਜ ਕਰ ਚੁੱਕੇ ਆ। ਦੇਖ ਲਈਏ, ਪੂਰੇ ਵੀਹ ਤੋਂ ਪੱਚੀ ਮਿੰਟ ਲੱਗੇ ਆ। ਦੇਖੋ, ਇਸ ਤਰ੍ਹਾਂ ਅੰਬ ਹੋਣੇ ਚਾਹੀਦੇ। ਦੇਖ, ਫਟ ਗਏ ਨਾ ਅੰਬ, ਇਹ ਬਿਲਕੁਲ ਪਰਫੈਕਟ ਜਿਹੜੇ ਹੋ ਚੁੱਕੇ ਆ, ਜਿਸ ਤਰ੍ਹਾਂ ਸਾਨੂੰ ਚਾਹੀਦੇ ਆ। ਦੇਖੋ, ਅੰਬ ਇਸ ਤਰ੍ਹਾਂ ਹੋਣੇ ਚਾਹੀਦੇ, ਬਿਲਕੁਲ ਬਿਲਕੁਲ ਸੌਫਟ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਦੇਖੋ, ਇਸ ਤਰ੍ਹਾਂ ਕੱਢ ਕੇ ਹਲਕਾ ਜਿਹਾ ਇਹਨੂੰ ਠੰਡਾ ਕਰਾਂਗੇ ਆਪਾਂ, ਤਾਂ ਕਿ ਇਹਨਾਂ ਨੂੰ ਹੱਥ ਲੱਗ ਸਕੇ। ਹੁਣ ਗਰਮ ਬਹੁਤ ਹੈ, ਇਹਨੂੰ ਹੱਥ ਵੀ ਨਹੀਂ ਲਗਾਇਆ ਜਾ ਸਕਦਾ। ਅਸੀਂ ਪਾਣੀ ਵਿੱਚ ਪਾ ਲੈਂਦੇ ਆ ਤਾਂ ਕਿ ਇਹ ਠੰਡੇ ਹੋ ਸਕਣ ਔਰ ਹੱਥ ਜਿਹੜਾ ਆ ਆਪਾਂ ਨੂੰ ਲਗਾ ਸਕੀਏ ਅੱਛੀ ਤਰ੍ਹਾਂ। ਹੁਣ ਗਰਮ ਜ਼ਿਆਦਾ ਆ। ਇੱਧਰ ਅਸੀਂ ਆਈਸ ਕਿਊਬ ਲਿਆਂਦੇ ਆ, ਅਸੀਂ ਉਹ ਇਹਦੇ ਵਿੱਚ ਪਾ ਲਾਂਗੇ ਤਾਂ ਕਿ ਅੰਬ ਜਿਹੜੇ ਜਲਦੀ ਠੰਡੇ ਹੋਣ। ਦੇਖੋ, ਆਈਸ ਕਿਊਬ ਪਾਤੇ ਅਸੀਂ, ਇਹ ਜਲਦੀ ਠੰਡਾ ਕਰ ਦੇਣਗੇ। ਠੰਡੇ ਹੋ ਚੁੱਕੇ ਆ। ਹੁਣ ਅਸੀਂ ਇੱਕ ਡੋਂਗਾ ਲਵਾਂਗੇ, ਅਸੀਂ ਬਰਤਨ ਲੈ ਲਾਂਗੇ। ਇਹਦੇ ਵਿੱਚ ਅਸੀਂ ਅੰਬ ਜਿਹੜੇ ਆ ਉਹਨੂੰ ਇਸ ਤਰ੍ਹਾਂ ਛਿੱਲ ਲਵਾਂਗੇ। ਇਸ ਤਰ੍ਹਾਂ ਛਿੱਲ ਕੇ ਅੰਬ ਸ਼ਿਫਟ ਕਰ ਲਾਂਗੇ ਡੋਂਗੇ 'ਚ। ਇਸੇ ਤਰੀਕਾ ਆਪਾਂ ਸਾਰੇ ਜਿਹੜੇ ਅੰਬ ਆ ਉਹਨਾਂ ਨੂੰ ਸ਼ਿਫਟ ਕਰ ਲਾਂਗੇ। ਹਾਂਜੀ, ਸਾਰੇ ਜਿਹੜੇ ਅਸੀਂ ਅੰਬ ਆ ਇਹਦੇ ਵਿੱਚ ਸ਼ਿਫਟ ਕਰ ਲਏ। ਇਸ ਤਰ੍ਹਾਂ ਅਸੀਂ ਕਰਦ ਦੀ ਹੈਲਪ ਦੇ ਨਾਲ ਜਿਹੜਾ ਇਹਦੇ ਵਿੱਚ ਪਲਪ ਹੈਗਾ ਆ ਉਹ ਕੱਢ ਲਾਂਗੇ ਬਾਹਰ। ਹਾਂਜੀ, ਅਸੀਂ ਇਹਨੂੰ ਐਦਾਂ ਹੱਥਾਂ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਜਿਹੜੇ ਗਿਟਕ ਆ ਉਹਦੇ ਨਾਲੋਂ ਜਿਹੜਾ ਆ ਪਲਪ ਜਿਹਾ ਉਤਾਰ ਲੈਣਾ ਆ ਤੇ ਫਿਰ ਇਹ ਮਲਾਂਜੀ ਜਿਹੜੀ ਆ ਆਪਣੀ ਤਿਆਰ ਹੋ ਜਾਊਗੀ। ਇਹਨੂੰ ਛਿੱਛਾ ਵੀ ਕਹਿੰਦੇ ਆ। ਹਾਂਜੀ, ਇਹਦੇ ਵਿੱਚ ਅਸੀਂ ਪਾਣੀ ਜਿਹੜਾ ਆ ਹੋਰ ਪਾਵਾਂਗੇ, ਕਿਉਂਕਿ ਆਪਾਂ ਜਿੰਨਾ ਪਤਲਾ ਇਹਨੂੰ ਬਣਾਉਣਾ ਚਾਹੁੰਦੇ ਆ ਓਨਾ ਅਸੀਂ ਬਣਾਉਣ ਲਈ ਪਾਣੀ ਐਡ ਕਰਾਂਗੇ ਹੋਰ। ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਜਿਹੜੀ ਮਲਾਂਜੀ ਆ ਤਿਆਰ ਕੀਤੀ ਆ। ਦੂਸਰੀ ਤਰ੍ਹਾਂ ਦੀ ਮਲਾਂਜੀ ਜਿਹੜੀ ਹੈ ਜੀਰੇ ਵਾਲੀ ਤੜਕਾ ਲਗਾ ਕੇ, ਉਹ ਅਸੀਂ ਅਲੱਗ ਤੋਂ ਬਣਾਵਾਂਗੇ। ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਜਿਹੜੀ ਮਲਾਂਜੀ ਹੈ ਤੁਸੀਂ ਬਣਾ ਕੇ ਜ਼ਰੂਰ ਖਾਇਓ, ਬਹੁਤ ਜ਼ਿਆਦਾ ਟੇਸਟੀ ਲੱਗੂਗੀ ਤੁਹਾਨੂੰ। ਦੇਖੋ, ਇਹ ਹੱਲੇ ਵੀ ਜ਼ਿਆਦਾ ਥਿੱਕ ਆ, ਇਸ ਕਰਕੇ ਅਸੀਂ ਇਹਨੂੰ ਹੋਰ ਵੀ ਜ਼ਿਆਦਾ ਪਤਲਾ ਕਰਾਂਗੇ। ਬਸ ਅਸੀਂ ਅੰਬ ਜਿਹੜੇ ਆ ਉਹਨਾਂ ਦਾ ਪਲਪ ਜਿਹੜਾ ਉਹੀ ਮਿਕਸ ਕੀਤਾ ਹੈ, ਜੋ ਅਸੀਂ ਹੋਰ ਪਾਉਣਾ ਆ ਅਜੇ ਉਹ ਬਾਕੀ ਆ। ਹੁਣ ਅਸੀਂ ਦੇਖਦੇ ਹਾਂ ਅਸੀਂ ਕੀ ਕੀ ਐਡ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾ ਇਨਗਰੀਡੀਐਂਟ ਜਿਹੜਾ ਅਸੀਂ ਐਡ ਕਰਨਾ ਹੈ ਇਹਦੇ ਵਿੱਚ, ਉਹ ਮੈਂ ਇਸ ਤਰ੍ਹਾਂ ਦੇਖੋ ਜਿਹੜਾ ਵੀ ਅਸੀਂ ਅਗਲਾ ਸਭ ਤੋਂ ਪਹਿਲਾਂ ਅਸੀਂ ਜਿਹੜਾ ਇਨਗਰੀਡੀਐਂਟ ਪਾਵਾਂਗੇ, ਉਹ ਹੈਗਾ ਆ ਆਪਣੀ ਚੀਨੀ ਪੀਸੀ ਹੋਈ। ਇਹ ਮੈਂ ਚੀਨੀ ਪੀਸ ਕੇ ਲੈ ਲਈ ਆ। ਅੰਬ ਖੱਟੇ ਜ਼ਿਆਦਾ ਹੁੰਦੇ ਆ, ਇਸ ਕਰਕੇ ਆਪਾਂ ਚੀਨੀ ਜਿਹੜੀ ਆ ਵੱਧ ਪਾਵਾਂਗੇ। ਮੈਂ ਇੱਥੇ ਪੰਜ ਚਮਚੇ ਚੀਨੀ ਪਾਉਂਗੀ। ਤੁਸੀਂ ਇਹਦੀ ਜਗ੍ਹਾ ਤੇ ਸ਼ੱਕਰ ਵੀ ਪਾ ਸਕਦੇ ਆ, ਫਿਰ ਉਹਦਾ ਅਲੱਗ ਤੋਂ ਟੇਸਟ ਆਉਂਦਾ ਆ। ਮੈਂ ਇਹਦੇ ਵਿੱਚ ਚੀਨੀ ਪਾ ਰਹੀ ਆ। ਹਾਂਜੀ, ਮੈਂ ਇਹਦੇ ਵਿੱਚ ਨਮਕ ਪਾਉਂਗੀ ਹੁਣ। ਨਮਕ ਮੈਂ ਵਿੱਚ ਇਹਦੇ ਕਾਲਾ ਵੀ ਪਾਉਂਗੀ ਔਰ ਦੂਸਰਾ ਵੀ ਪਾਉਂਗੀ। ਇੱਕ ਚਮਚ ਮੈਂ ਕਾਲਾ ਨਮਕ ਪਾਤਾ, ਇੱਕ ਚਮਚ ਜਿਹੜਾ ਵਾਈਟ ਨਮਕ ਪਾਉਂਗੀ। ਅੱਛੀ ਤਰ੍ਹਾਂ ਨਮਕ ਜਿਹੜੇ ਆ ਦੋਨੋਂ ਤਰ੍ਹਾਂ ਦੇ ਅਸੀਂ ਪਾਏ ਆ, ਕਾਲਾ ਔਰ ਸਫੇਦ ਨਮਕ। ਨਮਕ ਮੈਂ ਹਮੇਸ਼ਾ ਸੇਂਦਾ ਨਮਕ ਹੀ ਯੂਜ਼ ਕਰਦੀ ਆ। ਸੇਂਦਾ ਨਮਕ ਜਿਹੜਾ ਆ ਘਰ ਵਿੱਚ ਕਿਸ ਤਰ੍ਹਾਂ ਬਣਾਉਣਾ, ਉਹਦੀ ਅਸੀਂ ਵੀਡੀਓ ਪਾ ਚੁੱਕੇ ਆ, ਤੁਸੀਂ ਦੇਖ ਸਕਦੇ ਆ ਚੈਨਲ ਤੇ ਜਾ ਕੇ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ, ਕਿਉਂਕਿ ਆਪਾਂ ਜਿੰਨਾ ਵੀ ਪਤਲਾ ਖਾਣਾ ਚਾਹੀਏ ਉਨਾ ਪਤਲਾ ਖਾ ਸਕਦੇ ਹਾਂ। ਆਪਾਂ ਇੰਨਾ ਇੰਨਾ ਕੁ ਵੀ ਖਾ ਸਕਦੇ ਹਾਂ ਔਰ ਜ਼ਿਆਦਾ ਪਤਲਾ ਵੀ ਕਰ ਸਕਦੇ ਹਾਂ। ਮੈਂ ਥੋੜਾ ਜਿਹਾ ਪਤਲਾ ਕਰੂੰਗੀ ਇਹਨੂੰ। ਆ ਦੇਖੋ, ਤੁਹਾਨੂੰ ਜੇ ਇਦਾਂ ਦੇ ਪਾਰਟੀਕਲ ਥੋੜੇ ਮੋਟੇ-ਮੋਟੇ ਦਿਖ ਰਹੇ ਆ, ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਆ, ਲੇਕਿਨ ਮੈਂ ਇਸ ਤਰ੍ਹਾਂ ਹੀ ਖਾਣਾ ਪਸੰਦ ਕਰਦੀ ਹਾਂ, ਕਿਉਂਕਿ ਮੈਨੂੰ ਇਹ ਜਦੋਂ ਮੂੰਹ ਵਿੱਚ ਇਦਾਂ ਦੇ ਪਾਰਟੀਕਲ ਆਉਂਦੇ ਆ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰੂੰਗੀ। ਥੋੜਾ ਜਿਹਾ ਮੈਂ ਇਹਨੂੰ ਪਤਲਾ ਕਰੂੰਗੀ, ਕਿਉਂਕਿ ਮੈਨੂੰ ਥੋੜਾ ਪਤਲਾ ਹੀ ਪਸੰਦ ਆ। ਅੱਛੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਹਾਂਜੀ, ਅਗਰ ਤੁਸੀਂ ਉਸੇ ਟਾਈਮ ਜਿਹੜੀ ਮਲਾਂਜੀ ਆ ਉਹਨੂੰ ਖਾਣਾ ਚਾਹੁੰਦੇ ਆ, ਤਾਂ ਤੁਸੀਂ ਇਹਦੇ ਵਿੱਚ ਬਰਫ਼ ਵੀ ਐਡ ਕਰ ਸਕਦੇ ਆ, ਆਈਸ ਕਿਊਬ ਪਾ ਲਓ। ਅਗਰ ਤੁਸੀਂ ਬਾਅਦ ਚੋਂ ਥੋੜਾ ਠਹਿਰ ਕੇ ਖਾਣਾ ਚਾਹੋ ਤੇ ਫ੍ਰਿਜ ਵਿੱਚ ਵੀ ਰੱਖ ਸਕਦੇ ਆ ਇਹਨੂੰ। ਆਪਾਂ ਥੋੜੇ ਜਿਹੇ ਬਰਫ਼ ਜਿਹੜੇ ਆ ਆਪਣੀ ਲੋੜ ਅਨੁਸਾਰ ਪਾ ਲੈਣੇ ਹੈਗੇ ਆ ਤੇ ਬਹੁਤ ਜ਼ਿਆਦਾ ਟੇਸਟੀ ਜਿਹੜੀ ਆ ਬਣਦੀ ਆ। ਤੁਸੀਂ ਜ਼ਰੂਰ ਮੇਰੇ ਇਸ ਤਰੀਕੇ ਦੇ ਨਾਲ ਮਲਾਂਜੀ ਬਣਾ ਕੇ ਖਾਣਾ ਔਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਮਲਾਂਜੀ ਕਿਸ ਤਰ੍ਹਾਂ ਦੀ ਬਣੀ ਆ। ਹਾਂਜੀ, ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਆ ਕਿ ਮੇਰੀ ਜਿਹੜੀ ਮਲਾਂਜੀ ਆ ਕਿਸ ਤਰ੍ਹਾਂ ਦੀ ਬਣੀ ਆ। ਬਹੁਤ ਜ਼ਿਆਦਾ ਖੱਟੀ ਮਿੱਠੀ ਔਰ ਨਮਕ ਦਾ ਅਲੱਗ ਤੋਂ ਟੇਸਟ ਆ ਰਿਹਾ ਔਰ ਬਹੁਤ ਵਧੀਆ ਟੇਸਟੀ ਇਹ ਬਣ ਕੇ ਤਿਆਰ ਹੋਈ ਆ। ਮੈਂ ਹਮੇਸ਼ਾ ਤੀਸਰੇ ਦਿਨ ਇਹ ਜਿਹੜੀ ਮਲਾਂਜੀ ਆ ਬਣਾ ਕੇ ਖਾਂਦੀ ਰਹਿੰਦੀ ਆ, ਕਿਉਂਕਿ ਗਰਮੀਆਂ ਦੇ ਵਿੱਚ ਇਹ ਗਰਮੀ ਨਹੀਂ ਲੱਗਣ ਦਿੰਦੀ, ਠੰਡੀ ਹੁੰਦੀ ਆ। ਔਰ ਮੈਂ ਤਾਂ ਇਹ ਕਹੂੰਗੀ ਗਰਮੀਆਂ ਦਾ ਇਹ ਤੋਹਫਾ ਆ, ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿਸ ਤਰ੍ਹਾਂ ਦੀ ਬਣੀ ਆ। ਕਿ ਅੰਬਾਂ ਦਾ ਤਾਂ ਸੀਜ਼ਨ ਆਪਣੇ ਹੈਗਾ ਹੀ ਆ, ਈਜ਼ੀਲੀ ਮਿਲ ਜਾਂਦੇ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਮਲਾਂਜੀ ਬਣਾਓ, ਖਾਓ, ਹੈਲਦੀ ਰਹੋ। Thank you.